ਸਤਿ ਸ਼੍ਰੀ ਅਕਾਲ ਸਾਰਿਆਂ ਵੀਰਾਂ ਭਰਾਵਾਂ ਨੂੰ। ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਜੀ, ਫਿਰ ਨਵੀਂ ਗੱਡੀ ਲੈ ਕੇ ਆਏ ਹਾਂ ਇੱਕ ਜੀ, ਅਲਕਜਾਰ ਗੱਡੀ ਆ। ਇਹ ਗੱਡੀ ਵਿਕਾਊ ਆ, ਸਾਫ ਸੁਥਰੀ ਗੱਡੀ ਆ ਜੀ, ਬਹੁਤ ਘੱਟ ਚੱਲੀ ਹੋਈ ਗੱਡੀ ਆ। ਆਹ ਤੁਹਾਨੂੰ ਗੱਡੀ ਦੀ ਨਿਗਾਹ ਮਾਰਦੇ ਆ, ਗੱਡੀ ਚੈੱਕ ਕਰ ਲਓ। ਡੈਂਟਿੰਗ ਵੈਂਟਿੰਗ ਕਿਤੇ ਨਹੀਂ ਹੋਈ ਗੱਡੀ, ਓਰੀਜਨਲ ਓਰੀਜਨਲ ਗੱਡੀ ਹੈ, ਏਜੰਸੀ ਰਿਕਾਰਡ ਓਰੀਜਨਲ ਆ। ਠੀਕ ਆ ਜੀ। ਆਹ ਤੁਹਾਨੂੰ ਗੱਡੀ ਝਾਤੀ ਮਾਰ ਦਿੰਦੇ ਇੱਕ ਵਾਰੀ। ਆਹ ਗੱਡੀ ਆ, ਦੇਖ ਲਓ ਜੀ, ਟਾਇਰ ਵੀ ਜਮਾਂ ਓਕੇ ਆ ਜੀ, ਨਾ ਗਈ ਪਚਾਨਵੇਂ ਪਰਸੈਂਟ ਟਾਇਰ ਆ ਗੱਡੀ ਦੇ ਜੀ ਪੂਰੇ ਜੀ। ਤੇ ਸਕ੍ਰੈਚ ਸਕਰੂਚ ਕੋਈ ਨਹੀਂ ਗੱਡੀ ਨੂੰ ਜੀ। ਆ ਵੈਸੇ ਬਰਸਾਤਾਂ ਦੇ ਕਰਕੇ ਲਿਬੜੀ ਹੋਈ ਆ ਗੱਡੀ, ਤੇ ਗੱਡੀ ਬਿਲਕੁਲ ਸਾਫ਼ ਆ ਜੀ, ਓਕੇ। ਤੇ ਆਹ ਕੰਡੀਸ਼ਨ ਆ ਗੱਡੀ ਦੀ ਜੀ। ਆ ਜਾਓ, ਤੁਹਾਨੂੰ ਆਪਾਂ ਵਿੱਚੋਂ ਵੀ ਦਿਖਾ ਦਿੰਦੇ ਆ। ਅੰਦਰੋਂ ਦੇਖ ਲਓ ਜੀ, ਇੱਕਦਮ ਸਾਫ਼ ਗੱਡੀ ਹੈ ਜੀ, ਵਧੀਆ ਗੱਡੀ ਹੈ ਜੀ। ਨਾ ਗਈ ਚਲਾਵਾ ਤੁਹਾਨੂੰ ਦੱਸ ਦਿੰਦੇ ਕਿ ਇਹ ਸਕਰੀਨ ਤੇ ਉਹ ਵੀ ਦੇਖ ਲਓ ਜੀ, ਕਿੰਨੀ ਚੱਲੀ ਹੋਈ ਗੱਡੀ ਹੈ, ਓਰੀਜਨਲ ਗੱਡੀ ਰਿਕਾਰਡ ਚੱਲੀ ਹੋਈ, ਏਜੰਸੀ ਰਿਕਾਰਡ ਜੀ। ਅੰਦਰੋਂ ਤੁਹਾਨੂੰ ਆਪਾਂ ਦਿਖਾ ਦਿੰਦੇ ਆ। ਉਹ ਦੇਖੋ, ਓਰੀਜਨਲ ਰਿਕਾਰਡ ਗੱਡੀ ਚੱਲੀ ਹੋਈ ਹੈ ਜੀ ਸਾਰੀ ਓਰੀਜਨਲ। ਹਜ਼ਾਰ ਚਾਰ ਸੌ ਸੱਤ ਕਿਲੋਮੀਟਰ ਚੱਲੀ ਹੋਈ ਹੈ ਗੱਡੀ। ਤੇ ਗੱਡੀ ਤੁਸੀਂ ਬਾਕੀ ਵੇਖ ਲਈ ਆ ਵੀ ਸਾਫ, ਸੀਟ ਕਵਰ ਕੂਵਰ ਓਕੇ ਆ ਗੱਡੀ ਦੇ ਜੀ, ਮੈਟ ਵੀ ਥੱਲੇ ਓਕੇ ਆ ਜੀ, ਓਰੀਜਨਲ ਗੱਡੀ ਆ ਸਾਰੀ ਜੀ। ਬੈਕ ਸਾਈਡ ਤੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਗੱਡੀ ਜੀ। ਬੈਕ ਸਾਈਡ ਤੇ ਵੀ ਛੇ ਏਅਰ ਬੈਗ ਗੱਡੀ ਆ ਜੀ, ਟੌਪ ਮਾਡਲ ਆ ਜੀ, ਫੁੱਲ ਸਨਰੂਫ ਆ ਗੱਡੀ ਦਾ ਜੀ, ਟੌਪ ਮਾਡਲ, ਫੁੱਲ ਸਨਰੂਫ ਗੱਡੀ ਦਾ। ਬਹੁਤ ਵਧੀਆ ਗੱਡੀ ਆ ਜੀ, ਇੱਕੋ ਹੱਥ ਚੱਲੀ ਹੈ, ਇੱਕੋ ਚਲਾਵਾ, ਦੋ ਹਜ਼ਾਰ ਪੱਚੀ ਮਾਡਲ ਗੱਡੀ ਹੈ ਜੀ। ਪਠਾਨਕੋਟ ਨੰਬਰ ਆ ਗੱਡੀ ਜੀ ਤੇ ਬਹੁਤ ਰੇਟ ਘੱਟ ਤੇ ਗੱਡੀ ਵਿਕਾਊ ਆ। ਤੁਸੀਂ ਸੰਪਰਕ ਕਰ ਸਕਦੇ ਆ, ਨੰਬਰ ਦਿੱਤਾ ਹੋਇਆ ਸਕਰੀਨ ਦੇ ਉੱਤੇ ਨਾਲ ਨਾਲ ਆਪਾਂ, ਤੁਸੀਂ ਉਹ ਨੰਬਰ ਤੇ ਕਨੈਕਟ ਕਰ ਸਕਦੇ। ਜਿਹੜੇ ਮੇਰੇ ਵੀਰ ਭਰਾ ਨੇ ਲੈਣੀ ਹੋਊਗੀ, ਤੁਸੀਂ ਉਹ ਨੰਬਰ ਤੇ ਕਨੈਕਟ ਕਰਕੇ ਗੱਡੀ ਲੈ ਸਕਦੇ ਹੋ ਜੀ। ਤੁਹਾਨੂੰ ਡਿੱਗੀ 'ਚ ਵੀ ਦਿਖਾ ਦਿੰਦੇ ਗੱਡੀ ਇੱਕ ਵਾਰੀ, ਡਿੱਗੀ ਕਿੱਦਾਂ ਦੀ ਹੈ ਗੱਡੀ ਦੀ। ਸੱਤ ਸੀਟਰ ਗੱਡੀ ਹੈ ਜੀ ਅਲਕਜਾਰ ਹੰਡਾਈ ਵਾਲਿਆਂ ਦੀ ਜੀ, ਸ਼ਾਰਟ ਵੀ ਹੈ ਨਾਲ ਜੀ, ਡਿੱਗੀ ਵੀ ਸਪੇਸ ਚੰਗੀ ਹੈ ਜੀ ਗੱਡੀ ਦੀ। ਤੇ ਬਾਕੀ ਗੱਲ ਇਹ, ਗੱਡੀ ਨੂੰ ਸਕ੍ਰੈਚ ਇੱਕ ਵੀ ਹੈ ਨਹੀਂ, ਗੱਡੀ ਇੰਨੀ ਸੰਭਾਲ ਕੇ ਚੱਲੀ ਹੋਈ ਗੱਡੀ ਹੈ ਜੀ। ਦੋ ਹਜ਼ਾਰ ਪੱਚੀ ਮਾਡਲ ਆ ਜੀ, ਦੂਜੇ ਮਹੀਨੇ ਦਾ। ਬਾਕੀ ਗੱਡੀ ਐਨ ਓਕੇ ਹੈ ਜੀ। ਟਾਇਰ ਇਹਦੇ ਪਚਾਨਵੇਂ ਪਰਸੈਂਟ ਆ ਗੱਡੀ ਦੇ, ਵੀਲ ਲੱਗੇ ਹੋਏ ਆ ਗੱਡੀ ਨੂੰ ਕੰਪਨੀ ਵੱਲੋਂ।